ਸਮੂਹ ਇਲਾਕਾ ਨਿਵਾਸੀ ਭੈਣਾਂ ਤੇ ਭਰਾਵਾਂ ਨੂੰ ਇਸ ਲਾਈਵ ਰਾਹੀਂ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਸਾਰੇ ਪਿਛਲੇ ਸਮੇਂ ਚੋਂ ਇਸ ਗੱਲ ਨੂੰ ਜਾਣਦੇ ਜੋ ਕਿ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹਦੇ ਵਿੱਚ ਪੰਜਾਬ ਦੇ ਅੰਦਰ ਜਿਹੜੇ ਆ ਬਲਾਕ ਵਿਕਾਸ ਦਫ਼ਤਰ ਜਿਹੜੇ ਆ, ਜਿਨ੍ਹਾਂ ਨੂੰ ਆਪਾਂ BDO ਦਫ਼ਤਰ ਕਹਿੰਦੇ ਆ, ਜਿਨ੍ਹਾਂ ਦੇ ਨਾਲ ਸਾਡਾ ਸਾਰਾ ਪਿੰਡਾਂ ਦਾ ਡਿਵੈਲਪਮੈਂਟ ਜੁੜੀ ਹੋਈ ਆ ਔਰ ਮਜ਼ਦੂਰਾਂ ਦੇ ਬਹੁ ਗਿਣਤੀ ਕੰਮ, ਜਿਹਦੇ ਵਿੱਚ ਨਰੇਗਾ ਦਾ ਕਾਰੋਬਾਰ ਆ ਔਰ ਉਹਦੇ ਨਾਲ ਦੀ ਨਾਲ ਜਿਹੜੇ ਮਕਾਨ ਬਣਾਉਣ ਵਾਸਤੇ, ਨੀਲੇ ਕਾਰਡ ਬਣਾਉਣ ਵਾਸਤੇ, ਹੋਰ ਇਸ ਤਰੀਕੇ ਦੀਆਂ ਕਾਫੀ ਜਿਹੜੀਆਂ ਲੋਕਾਂ ਦੀਆਂ ਰੋਜ਼ਮਰਰਾ ਦੀਆਂ ਮੁਸ਼ਕਲਾਂ, ਉਹਦੇ ਵਾਸਤੇ ਬਲਾਕ ਦੇ ਜਿਹੜੇ ਆ ਉਹਨਾਂ ਦੇ ਅੰਦਰ ਆਉਣਾ ਜਾਣਾ ਰਹਿੰਦਾ ਹੈ। ਔਰ ਹੈਰਾਨਗੀ ਦੀ ਗੱਲ ਇਹ ਆ ਕਿ ਜਿੱਥੇ ਅੰਮ੍ਰਿਤਸਰ ਜ਼ਿਲ੍ਹੇ ਦੇ ਅੰਦਰ ਇੱਕ ਨਵਾਂ ਬਲਾਕ ਬਣਾਇਆ ਗਿਆ ਔਰ ਉੱਥੇ ਜੰਡਿਆਲਾ ਗੁਰੂ ਹਲਕੇ ਦੇ ਅੰਦਰ ਜਿਹੜਾ 1960 ਤੋਂ ਬਲਾਕ ਤਰਸਿੱਕਾ ਚੱਲ ਰਿਹਾ, ਜਿਸ ਬਲਾਕ ਦੇ ਬਾਰੇ 'ਚ ਖਾਸ ਕਰਕੇ ਸੰਘਰਸ਼ੀਲ ਤਾਕਤਾਂ ਨੂੰ ਮਾਣ ਹੈ ਕਿ ਬਲਾਕ ਬਣਾਉਣ ਦੇ ਵਿੱਚ ਸਾਡੇ ਉਸ ਵੇਲੇ ਦੇ ਬਜ਼ੁਰਗ ਆਗੂ ਜਿਹੜਾ ਕਾਮਰੇਡ ਮੱਖਣ ਸਿੰਘ ਤਰਸਿੱਕਾ, ਉਹਨਾਂ ਦੀ ਪਹਿਲ ਕਦਮੀ ਤੇ ਤਰਸਿੱਕਾ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਵਾਸਤੇ ਜਿਹੜਾ ਤਰਸਿੱਕਾ ਬਲਾਕ ਬਣਾਇਆ ਗਿਆ ਸੀ। ਪਰ ਬੜੀ ਬਦਕਿਸਮਤੀ ਦੀ ਗੱਲ ਆ ਕਿ ਜਿਹੜੀ ਸਰਕਾਰ ਬਦਲਾਅ ਦੇ ਨਾਂ ਤੇ ਪੰਜਾਬ ਦੇ ਅੰਦਰ ਆਈ ਸੀ, ਜਿਹੜੀ ਕਹਿੰਦੀ ਸੀ ਵੀ ਅਸੀਂ ਪਿੰਡਾਂ ਦੇ ਅੰਦਰੋਂ ਚੱਲਿਆ ਕਰਾਂਗੇ, ਲੋਕਾਂ ਦੇ ਵਿਹੜਿਆਂ ਦੇ ਅੰਦਰੋਂ ਚੱਲਿਆ ਕਰਾਂਗੇ, ਉਹਨਾਂ ਨੇ ਹੁਣ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਅੰਦਰ ਤਰਸਿੱਕਾ ਬਲਾਕ ਮੁਕੰਮਲ ਰੂਪ ਦੇ ਵਿੱਚ ਇਹਦਾ ਭੋਗ ਪਾਤਾ। ਇਹਨੂੰ ਤੋੜ ਕੇ ਸਾਰੇ ਦੇ ਸਾਰੇ ਤਕਰੀਬਨ 66 ਪਿੰਡ ਜਿਹੜੇ ਆ, ਮਹਿਤੇ ਤੋਂ ਅਗਲੇ ਪਾਸੇ ਜਿਹੜਾ ਚੁੰਗ ਤੱਕ ਆ, ਖੱਬੇ ਰਾਜਪੂਤਾਂ ਤੱਕ ਆ, ਉਧਰ ਧਰਦਿਆਂ ਤੱਕ ਆ ਔਰ ਇਹ ਸੈਦਪੁਰ ਤੱਕ ਬਣੀ, ਯਾਨੀ ਕਿ ਜਿਹੜੇ ਤਰਸਿੱਕੇ ਬਲਾਕ ਦੇ ਜਿੰਨੇ ਪਿੰਡ ਸੀ ਔਰ ਕੁਝ ਤਰਸਿੱਕੇ ਬਲਾਕ ਦੇ ਅੰਦਰ ਜਿਹੜੇ ਰਈਏ ਦੇ ਪਿੰਡ ਸੀ, ਉਹਨਾਂ ਸਾਰਿਆਂ ਪਿੰਡਾਂ ਨੂੰ ਜਿਹੜਾ ਜੰਡਿਆਲੇ ਦੇ ਨਾਲ ਜੋੜ ਦਿੱਤਾ ਗਿਆ, ਜੋ ਕਿ ਮਹਿਤੇ ਤੋਂ ਲੈ ਕੇ ਜੰਡਿਆਲੇ ਤੱਕ ਤਕਰੀਬਨ ਤਕਰੀਬਨ ਇਹਨਾਂ ਪਿੰਡਾਂ ਨੂੰ 35 ਤੋਂ 40 ਕਿਲੋਮੀਟਰ ਦਾ ਸਫ਼ਰ ਜਿਹੜਾ ਆਉਣ ਵਾਲੇ ਸਮੇਂ ਦੇ ਅੰਦਰ ਕਰਨਾ ਪਊਗਾ। ਜਿਸ ਕਰਕੇ ਅੱਜ ਸਮੂਹ ਇਲਾਕੇ ਦੇ ਅੰਦਰ ਇਸ ਗੱਲ ਬਲਾਕ ਨੂੰ ਬਹਾਲ ਕਰਾਉਣ ਵਾਸਤੇ ਸੱਦਾ ਦਿੱਤਾ ਗਿਆ ਸੀ ਔਰ ਵਰ੍ਹਦੇ ਮੀਂਹ ਦੇ ਅੰਦਰ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਅੰਦਰੋਂ ਜਿਹੜੇ ਆ ਵੱਖ-ਵੱਖ ਸੰਘਰਸ਼ੀਲ ਜਥੇਬੰਦੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਆ ਔਰ ਇਹ ਫੈਸਲਾ ਕੀਤਾ ਗਿਆ ਵੀ ਇਸ ਬਲਾਕ ਨੂੰ ਬਹਾਲ ਕਰਾਉਣ ਵਾਸਤੇ ਹਰ ਕਿਸਮ ਦਾ ਜਿਹੜਾ ਉਹ ਆਪਣਾ ਐਜੀਟੇਸ਼ਨ ਜਿਹੜੀ ਉਹ ਕੀਤੀ ਜਾਊਗੀ। ਔਰ ਉਹਦੇ ਸਬੰਧ ਦੇ ਵਿੱਚ ਅਗਲੀ ਗੱਲ ਜਿਹੜਾ ਇਸ ਮਹੱਤਵਪੂਰਨ ਪ੍ਰੋਗਰਾਮ ਦੇ ਸਬੰਧ ਦੇ ਵਿੱਚ ਜਿਹੜੇ ਸਾਡੇ ਮੁੱਖ ਆਯੋਜਕ ਆ ਕਾਮਰੇਡ ਬਲਦੇਵ ਸਿੰਘ ਸੈਦਪੁਰ, ਉਹ ਤੁਹਾਡੇ ਨਾਲ ਆਪਣਾ ਅਗਲਾ ਪ੍ਰੋਗਰਾਮ ਜਿਹੜਾ ਉਹ ਸਾਂਝਾ ਕਰਨਗੇ। ਕਾਮਰੇਡ ਬਲਦੇਵ ਸਿੰਘ ਸੈਦਪੁਰ।
ਅੱਜ ਦੀ ਬਲਾਕ ਬਚਾਓ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਆ, ਇਹਦੇ 'ਚ ਬੜੀਆਂ ਲੰਮੀਆਂ ਵਿਚਾਰਾਂ ਕੀਤੀਆਂ ਗਈਆਂ। ਇਸ ਬਲਾਕ ਵਿੱਚੋਂ ਕਮ ਸੋ ਕਮ 38 ਕੁ ਪਿੰਡਾਂ ਦੇ ਲੋਕ ਆ ਜਿਹੜੇ ਆ ਉਹ ਅੱਜ ਪਹੁੰਚੇ ਆ। ਹਰ ਪਿੰਡ ਚੋਂ ਇੱਕ ਦੋ ਜਣੇ ਆਏ ਆ ਸਲਾਹ ਮਸ਼ਵਰਾ ਕਰਨ ਕਿ ਇਸ ਬਲਾਕ ਨੂੰ ਬਚਾਇਆ ਜਾਵੇ, ਕਿਉਂਕਿ ਇਹ ਬਲਾਕ ਸਾਡੇ ਜਿਹੜੇ ਆ 60-65 ਪਿੰਡ ਵਾ, ਉਹਨਾਂ ਦਾ ਬਹੁਤ ਹੀ ਨੇੜੇ ਦਾ ਬਲਾਕ ਵਾ ਤੇ ਇਸ ਨਾਲ ਸਾਡੀਆਂ ਬੜੀਆਂ ਪੁਰਾਣੀਆਂ ਜੁੜੀਆਂ ਹੋਈਆਂ ਵਾ ਇਹਦੇ ਨਾਲ ਤਾਰਾਂ, ਔਰ ਇਸ ਬਲਾਕ ਨੂੰ ਅਸੀਂ ਲਗਾਤਾਰ ਬਹਾਲ ਕਰਦੇ ਰਹਾਂਗੇ, ਜ਼ੋਰ ਲਾਉਂਦੇ ਰਹਾਂਗੇ। ਸੋ ਅੱਜ ਇਹ ਮੀਟਿੰਗ ਜਿਹੜਾ ਸੱਦੀ ਆ, ਇਸ ਮੀਟਿੰਗ 'ਚ ਅਸੀਂ ਬਲਾਕ ਬਹਾਲ ਕਰਨ ਦੀ ਕਮੇਟੀ ਵੀ ਬਣਾਈ ਆ ਔਰ ਇਹਦੇ 'ਚ ਕੁਝ ਅਗਲੇ ਫੈਸਲੇ ਵੀ ਲਏ, ਅਗਲਾ ਪ੍ਰੋਗਰਾਮ ਵੀ ਅਸੀਂ ਕੀਤਾ ਕਿ ਆਹ ਜਿਹੜੇ ਹੜ੍ਹਾਂ ਦਾ ਕਾਰਨ ਕਰਕੇ ਬਾਰਿਸ਼ ਹੋ ਰਹੀ ਆ, ਉੱਧਰ ਵੀ ਸਾਡੇ ਸਾਰੇ ਸਾਥੀ ਹੜ੍ਹ ਪੀੜਤਾਂ ਲਈ ਸਰਗਰਮ ਆ ਉੱਥੇ ਜਾਣ ਲਈ। ਔਰ ਅਸੀਂ ਚਾਹੁੰਦੇ ਆ ਕਿ ਅਗਲੇ ਪ੍ਰੋਗਰਾਮ ਤੋਂ ਪਹਿਲਾਂ ਮੰਤਰੀ ਸਾਹਿਬ ਨੂੰ ਇੱਕ ਵਾਰ ਮਿਲਿਆ ਜਾਵੇ, ਹਰਭਜਨ ਸਿੰਘ ਨੂੰ, ਕਿਉਂਕਿ ਮੰਤਰੀ ਇਸ ਇਲਾਕੇ ਦਾ MLA ਰਿਹਾ ਪਹਿਲੋਂ ਤੋਂ, ਹੁਣ ਇਹ ਮੰਤਰੀ ਬਣਿਆ, ਉਹਦੇ ਵਿੱਚ ਇਹਦਾ ਸਿੱਧਾ ਹੀ ਰੋਲ ਆ। ਇਹਨੇ ਰੱਦੀ ਜਿੰਨੀ ਵੀ ਕਿਆਸ ਨਹੀਂ ਕੀਤੀ ਕਿ ਮੈਂ ਇਸ ਬਲਾਕ ਨੂੰ ਬਚਾਉਣ ਲਈ ਕੋਸ਼ਿਸ਼ ਕਰਾਂ। ਸੋ ਅੱਜ ਅਸੀਂ ਪ੍ਰੋਗਰਾਮ ਬਣਾਇਆ ਵੀ 6 ਤਰੀਕ ਨੂੰ ਅਸੀਂ ਮੰਤਰੀ ਸਾਹਿਬ ਨੂੰ ਮਿਲਾਂਗੇ ਔਰ ਉਸ ਤੋਂ ਬਾਅਦ ਉਹ ਕੀ ਉਹਨਾਂ ਦੇ ਵਿਚਾਰ ਆ, ਕੀ ਉਹ ਸਾਡੀ ਗੱਲ ਮੰਨਦੇ ਆ ਜਾਂ ਨਹੀਂ। ਉਸ ਤੋਂ ਅਗਾਂਹ ਫੇਰ ਅਸੀਂ ਪਿੰਡਾਂ 'ਚ ਜਾਵਾਂਗੇ ਔਰ ਸਾਰੇ ਪਿੰਡਾਂ ਨੂੰ ਜਗਾਵਾਂਗੇ, ਦੱਸਾਂਗੇ ਆਹ ਕੁਝ ਹੋ ਰਿਹਾ। ਸੋ ਵੱਡਾ ਪ੍ਰੋਗਰਾਮ ਬਣਾ ਕੇ ਫੇਰ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਉਹ ਤੈਅ ਕਰਕੇ ਫੇਰ ਅਸੀਂ ਸੰਘਰਸ਼ ਦੀ ਲੰਮੀ ਪੀੜ੍ਹੀ ਵਿੱਚ ਜਾਵਾਂਗੇ। ਜਦ ਤੱਕ ਇਹ ਤਰਸਿੱਕਾ ਬਲਾਕ ਬਹਾਲ ਨਹੀਂ ਹੋਊਗਾ, ਅਸੀਂ ਲੜਦੇ ਰਹਾਂਗੇ ਔਰ ਲੜਾਈ ਲੜ ਕੇ ਹੀ ਜਿੱਤਾਂਗੇ। ਸੋ ਅੱਜ ਅਸੀਂ ਮੀਂਹ ਵਰ੍ਹਦੇ 'ਚ ਇਹ ਮੀਟਿੰਗ ਕੀਤੀ ਆ ਔਰ ਇਹ 'ਚ ਫੈਸਲੇ ਬੜੇ ਲਏ ਆ, ਬੜੇ ਉਤਸ਼ਾਹ ਨਾਲ ਸਾਰੇ ਸਾਡੇ ਪਿੰਡਾਂ ਦੇ ਸਰਪੰਚ, ਪੰਚ ਸਾਰੇ ਆਏ ਆ ਔਰ ਸਾਰਿਆਂ ਦੀ ਇਹ ਤਜਵੀਜ਼ ਆ ਕਿ ਇਸ ਬਲਾਕ ਨੂੰ ਬਚਾਇਆ ਜਾਵੇ। ਸੋ ਅਸੀਂ ਆਸ ਵੀ ਰੱਖਾਂਗੇ ਸਰਕਾਰ ਕੋਲੋਂ ਕਿ ਉਹ ਲੋਕਾਂ ਦੀਆਂ ਗੱਲਾਂ ਮੰਨਣ, ਕਿਉਂਕਿ ਇਹ ਆਏ ਇਸ ਕਰਕੇ ਆ ਕਿ ਅਸੀਂ ਜੋ ਲੋਕ ਕਹਿਣਗੇ ਸਾਡੀ ਸਰਕਾਰ ਉਹ ਕਰੂਗੀ। ਸੋ ਅੱਜ ਜਿਹੜਾ ਉਹਦੋਂ ਉਲਟ ਚੱਲ ਰਿਹਾ, ਇਸ ਕਰਕੇ ਅਸੀਂ ਹਰਭਜਨ ਸਿੰਘ ਮੰਤਰੀ ਨੂੰ ਮਿਲਾਂਗੇ, ਉਹਨੂੰ ਦੱਸਾਂਗੇ ਵੀ ਆਹ ਸਿਚੁਏਸ਼ਨ ਸਾਰੀ ਜਿਹੜੀ ਹੈਗੀ ਸਾਡੇ ਇਲਾਕੇ ਦੀ ਆ, ਲੋਕ ਜਿਹੜੇ ਆ ਸਾਰੇ ਨਾਰਾਜ਼ ਵਾ।